ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਹਾਂ ਗੋਲ ਦਸਤਾਰ ਦੀ ਵੀਡੀਓ, ਜਿਹਦੀ ਲੈਂਥ ਸਾਢੇ ਛੇ ਮੀਟਰ ਹੈ ਤੇ ਜਿਹੜਾ ਕੱਪੜਾ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਪਹਿਲਾਂ ਸਿਰ ਐਨ ਚੰਗੀ ਤਰ੍ਹਾਂ ਕੇਸ ਨੇ ਜਿਹੜੇ ਵਾਹ ਲੈਣੇ ਆ ਕੰਘੀ ਨਾਲ, ਤੇ ਉਸ ਤੋਂ ਬਾਅਦ ਸਿਰ ਦੇ ਸੈਂਟਰ 'ਚ ਜੂੜਾ ਕਰਕੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਵੀਡੀਓ ਦੇਖਣ ਲਈ ਧੰਨ ਵੀਡੀਓ ਦੇਖਣ ਲਈ ਨੂੰ ਜਿਹੜਾ ਵੀਡੀਓ ਦੇਖਦੇ ਤੁਸੀਂ ਸ਼ੇਅਰ ਕਰ ਲਿਆ ਕਰੋ। ਜੂੜਾ ਕਰਕੇ ਜਿਹੜਾ ਕੰਘਾ ਟੰਗ ਕੇ ਜਿਹੜਾ ਜੂੜਾ ਤੁਸੀਂ ਨੇ ਸੈਂਟਰ 'ਚ ਕਰਨਾ, ਨਾ ਇੱਧਰਲੀ ਜਾਂ ਉੱਧਰ ਵੱਧ ਘੱਟ, ਨਾ ਖੱਬੇ ਪਾਸੇ ਜਾਂ ਸੱਜੇ ਪਾਸੇ ਨਹੀਂ ਹੋਣਾ ਚਾਹੀਦਾ। ਜਿਹੜਾ ਤੂੰ ਪਰਨਾ ਤੁਸੀਂ ਨੇ ਪਰਨਾ ਬੰਨ੍ਹਣਾ ਗਾ, ਉਸ ਉਹਦਾ ਇੱਕ ਦੋਨੇ ਇੱਕ ਪ ਦੋ ਪੱਲੇ ਇਕੱਠੇ, ਇੱਕ ਪੱਲਾ ਇਕੱਠਾ ਕਰਕੇ ਜੇਕਰ ਤੁਸੀਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ Facebook page ਨੂੰ ਫੋਲੋ। ਤੁਸੀਂ ਨੇ ਜਿਹੜਾ ਪੱਲਾ ਹੋਊਗਾ, ਤੁਸੀਂ ਨੇ ਸਿਰ 'ਤੇ ਸਿਰ ਸਿਰ 'ਤੇ ਰੱਖ ਕੇ ਖੱਬੇ ਪਾਸੇ ਸੱਜੇ ਸਿਆਲਾ ਜਿਹੜਾ ਲੜ ਉਹ ਖੱਬੇ ਪਾਸੇ ਨੂੰ ਘੁਮਾ ਕੇ ਐਨ ਚੰਗੀ ਤਰ੍ਹਾਂ ਜਿਹੜਾ ਦੂਸਰਾ ਲੜ ਹੋਊਗਾ, ਤੁਸੀਂ ਨੇ ਉਹਦੇ ਵਿੱਚ ਜਿਹੜੇ ਅੱਧਾ ਕੰਨ ਢੱਕ ਕੇ ਪਿਛਲਾ ਜਿਹੜਾ ਲੜ ਹੋਊਗਾ ਤੁਸੀਂ ਨੇ ਲਾਇਆ ਗਾ, ਉਹਦੇ ਨੇ ਉਸ 'ਤੇ ਉਹ ਲੜ ਦੇ ਰਾਹੀਂ ਤੁਸੀਂ ਜਿਹੜੇ ਜਿਹੜਾ ਦਸਤਾਰ ਆ ਉਸ ਨੂੰ ਤੁਸੀਂ ਟਾਈਟ ਕਰ ਸਕਦੇ ਹੋ। ਐਨ ਜਿਹੜਾ ਪਹਿਲੇ ਲੜ ਦੇ ਵਿੱਚ ਤੁਸੀਂ ਐਨ ਵਲ ਪਾ ਕੇ ਚੰਗੀ ਤਰ੍ਹਾਂ ਗੋਲਾਈ ਦੇ ਵਿੱਚ ਇਸ ਲੜ ਨੂੰ ਲਗਾ ਦੇਣਾ ਹੈ। ਤੁਸੀਂ ਨੇ ਜਿਹੜਾ ਇਸ ਲੜ ਨੂੰ ਖਿੱਚ ਕੇ ਤੁਸੀਂ ਨੇ ਥੱਲੇ ਨੂੰ ਐਨ ਉੱਤੇ ਜਾ ਕੇ ਪਾ ਨੇ ਜਿਹੜੇ ਉਹ ਟਾਈਟ ਕਰ ਦੇਣੇ ਨੇ। ਜਿਹੜਾ ਵਲ ਨੇ ਤੁਸੀਂ ਨੇ ਚੰਗੀ ਤਰ੍ਹਾਂ ਬਾਜ ਨਾਲ ਵੀ ਬਾਜ ਦੇ ਮਦਦ ਦੇ ਨਾਲ ਉਸ ਨੂੰ ਗੋਲਾਈ ਜਿਹੜਾ ਲੜ ਹੋਊਗਾ ਤੁਸੀਂ ਨੇ ਐਨ ਪੂਰੀ ਗੋਲਾਈ ਦੇ ਵਿੱਚ ਲਿਆਉਣਾ ਹੈ। ਤੁਸੀਂ ਐਨ ਚੰਗੀ ਤਰ੍ਹਾਂ ਵਲ ਪਾ ਕੇ ਲੜ ਵਲਾਂ ਦੇ ਵਿੱਚ ਲੜ ਨੂੰ ਲਗਾਉਣਾ ਹੈ। ਜਿਹੜਾ ਉਤਲਾ ਤੁਹਾਡਾ ਹੋਊਗਾ ਸਿਰ, ਉਸ ਨੂੰ ਤੁਸੀਂ ਪਹਿਲੇ ਲੜ ਦੇ ਵਿੱਚ ਦੱਬ ਦੇਣਾ ਹੈ। ਉਸ ਲੜ ਨੂੰ ਵੀ ਉਸ ਤਰ੍ਹਾਂ ਹੀ ਲਗਾਉਣਾ ਔਰ ਪੂਣੀਆਂ ਲੜ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਐਨ ਸਾਰਾ ਲੜ ਖੋਲ੍ਹ ਕੇ ਉਸਨੂੰ ਇੱਕ ਉੱਤੇ ਉਤਲੀ ਸਾਈਡ ਇਕੱਠਾ ਕਰਕੇ ਥੱਲੜੀ ਸਾਈਡ ਥੱਲੜਾ ਪਤਲਾ ਜਿਹੜਾ ਥੱ ਪਤਲਾ ਪਾਸਾ ਥੱਲੇ ਰੱਖ ਕੇ ਅਤੇ ਮੋਟਾ ਪਾਸਾ ਉੱਤੇ ਰੱਖ ਕੇ ਲੜ ਨੂੰ ਲਗਾਉਣਾ ਹੈ। ਉਸ ਨੂੰ ਵੀ ਵਲਾਂ ਦੇ ਵਿੱਚ ਪ੍ਰੋਪਰ ਵਲਾਂ ਦੇ ਵਿੱਚ ਐਨ ਸਾ ਉਸ ਲੜ ਦੇ ਉੱਤੇ ਲੜ ਦੇ ਜਿਹੜਾ ਵਲਾਂ ਵਲ ਪਾ ਕੇ ਉਸ ਲੜ ਨੂੰ ਵੀ ਗੋਲਾਈ ਦੇ ਗੋਲਾਈ ਦੇ ਵਿੱਚ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਪਹਿਲਾਂ ਲੜ ਛੱਡਿਆ ਸੀ ਸਾਈਡ 'ਤੇ, ਉਹ ਤੁਸੀਂ ਨੇ ਬਾਅਦ ਵਿੱਚ ਅੰਦਰ ਕਰ ਲੈਣਾ ਹੈ।
ਇਸ ਲੜ ਨੂੰ ਵੀ ਤੁਸੀਂ ਨੇ ਵਲਾਂ ਦੇ ਵਿੱਚ ਲਗਾਉਣਾ ਹੈ। ਤੁਸੀਂ ਨੇ ਅੰਗੂਠੇ ਦੀ ਤੇ ਉਂਗਲੀ ਦੀ ਮਦਦ ਨਾਲ ਜਿਹੜੇ ਵਲ ਨੇ ਉਹ ਸੈੱਟ ਕਰ ਲੈਣੇ ਨੇ ਤੇ ਬਾਅਦ ਵਿੱਚ ਜਿਹੜਾ ਬਾਜ ਨਾਲ ਤੁਸੀਂ ਨੇ ਵਲਾਂ ਨੂੰ ਵਲਾਂ ਨੂੰ ਸੈੱਟ ਕਰਕੇ ਅਗਲਾ ਲੜ ਲਗਾਉਣਾ ਹੈ। ਜਿਹੜੇ ਬਾਜ ਦੀ ਮਦਦ ਨਾਲ ਤੁਸੀਂ ਜਿਹੜੇ ਵਲ ਨੇ ਉਹ ਚੰਗੀ ਤਰ੍ਹਾਂ ਸੰਘਣੇ ਕਰ ਲੈਣੇ ਹਨ। ਜਿਹੜਾ ਤੁਸੀਂ ਨੇ ਲੜ ਲਗਾਉਣਾ ਪੂਣੀ, ਜਿਸ ਤਰ੍ਹਾਂ ਤੁਸੀਂ ਨੇ ਦੂਸਰਾ ਲੜ ਲਗਾਇਆ ਸੀ ਉਸ ਤਰ੍ਹਾਂ ਪੂਣੀ ਨੂੰ ਖੋਲ੍ਹ ਕੇ, ਚੰਗੀ ਤਰ੍ਹਾਂ ਖੋਲ੍ਹ ਕੇ ਉੱਤਲੀ ਸਾਈਡ ਕੱਟ, ਜਿਹੜਾ ਥੱਲੜਾ ਪੱਲਾ ਉੱਤੇ ਜੋੜ ਕੇ ਲੜ ਨੂੰ ਉੱਤਲੀ ਸਾਈਡ ਇਕੱਠਾ ਕਰਕੇ ਜਿਹੜਾ ਮੋਟਾ ਪਾਸਾ ਉੱਤੇ ਲਿਆ ਕੇ ਤੇ ਪਤਲਾ ਪਾਸਾ ਥੱਲੇ ਤੇ ਲੜ ਨੂੰ ਲਗਾ ਦੇਣਾ ਹੈ। ਐਨ ਵਲਾਂ ਦੇ ਵਿੱਚ, ਗੋਲਾਈ ਦੇ ਵਿੱਚ, ਉਸ ਲੜ ਨੂੰ ਵੀ ਗੋਲਾਈ ਦੇ ਵਿੱਚ ਲਗਾ ਲੈਣਾ ਹੈ। ਚੰਗੀ ਤਰ੍ਹਾਂ ਜਿਹੜਾ ਤੁਸੀਂ ਲੜ ਆ ਉੱਤੇ ਇਕੱਠਾ ਕਰ ਲੈਣਾ ਹੈ ਤੇ ਬੈਕ ਤੋਂ ਪਿੰਚ ਕਰਕੇ ਤੁਸੀਂ ਲੜ ਨੂੰ ਵਲਾਂ ਦੇ ਵਿੱਚ ਲੜ ਨੂੰ ਲਗਾਉਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੰਗੀ ਤਰ੍ਹਾਂ ਤੁਸੀਂ ਜਿਹੜੇ ਵਲ ਨੇ ਅੰਗੂਠੇ ਤੇ ਉਂਗਲੀ ਦੀ ਮਦਦ ਦੇ ਨਾਲ ਤੁਸੀਂ ਨੇ ਸੈੱਟ ਕਰ ਲੈਣੇ ਹਨ। ਜਿਹੜਾ ਤੁਹਾਡਾ ਉੱਤੇ ਲੜ ਹੈਗਾ ਜਿਹੜਾ ਢਿੱਲਾ ਪੈ ਜਾਂਦਾ, ਤੁਸੀਂ ਉਸ ਨੂੰ ਉੱਤੇ ਜਿਹੜਾ ਦੱਬ ਸਕਦੇ ਹੋ। ਤੁਸੀਂ ਨੇ ਇੱਕ ਵਾਰ ਫੇਰ ਤੁਸੀਂ ਉਹ ਲੜ ਨੂੰ ਖਿੱਚ ਥੱਲੇ, ਪਹਿਲੇ ਲੜ ਲਗਾਇਆ ਜਿਹੜਾ ਉਹਨੂੰ ਉਸ ਨੂੰ ਥੱਲੇ ਖਿੱਚ ਕੇ ਤੁਸੀਂ ਨੇ ਐਨ ਟਾਈਟ ਕਰਕੇ ਜਿਹੜੇ ਵਲ ਨੇ ਉਹ ਤੁਸੀਂ ਨੇ ਟਾਈਟ ਕਰਕੇ ਉੱਤੇ ਨੂੰ ਉੱਤੇ ਨੂੰ ਫੋਲਡ ਕਰ ਲੈਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ ਉਸ ਤਰ੍ਹਾਂ ਹੀ ਜਿਵੇਂ ਤੁਸੀਂ ਨੇ ਚੌਥਾ ਲੜ ਲਗਾਇਆ ਸੀਗਾ, ਉਹਨੇ ਦਾ ਮੋਟਾ ਪਾਸਾ ਜਿਹੜਾ ਉੱਤੇ ਰੱਖ ਕੇ ਤੇ ਪਤਲਾ ਪਾਸਾ ਥੱਲੇ ਰੱਖ ਕੇ ਸਾਰੇ ਪੱਲੇ ਜਿਹੜੇ ਉੱਤੇ ਨੇਗੇ ਉਤਲੀ ਸਾਈਡ ਇਕੱਠੇ ਕਰਕੇ ਉਸੇ ਤਰ੍ਹਾਂ ਲੜ ਨੂੰ ਲਗਾ ਦੇਣਾ ਹੈ ਵਲਾਂ ਦੇ ਵਿੱਚ, ਗੋਲਾਈ ਦੇ ਵਿੱਚ। ਜਿਹੜੇ ਵਲ ਨੇ ਇਹ ਪਹਿਲਾਂ ਤੁਹਾਡੇ ਗੋਲ ਦਸਤਾਰ ਦੇ ਵਿੱਚ ਜਿਹੜੇ ਪ੍ਰੋਪਰ ਪੈਣੇ ਚਾਹੀਦੇ ਨੇ।
ਜੇਕਰ ਤੁਹਾਡਾ ਜਿਹੜਾ ਪਰਨਾ ਉਹ ਬਾਹਰ ਜ਼ਿਆਦਾ ਨਿਕਲਦਾ ਜੂ ਇੱਥੋਂ ਸੈਂਟਰ ਜੂੜੇ ਦੇ ਕੋਲੋਂ, ਤੁਸੀਂ ਉਹਨੂੰ ਅੰਦਰ ਨੂੰ ਦੱਬ ਸਕਦੇ ਹੋ। ਤੇ ਐਨ ਚੰਗੀ ਤਰ੍ਹਾਂ ਜਿਹੜਾ ਪਰਨੇ ਨੂੰ ਸੈੱਟ ਕਰ ਲੈਣਾ ਹੈ। ਤੇ ਚੰਗੀ ਤਰ੍ਹਾਂ ਵਲ ਪਾ ਕੇ ਐਨ ਪਿੱਛੇ ਤੱਕ ਜਿਹੜੇ ਵਲ ਤੁਸੀਂ ਨੇ ਦੋਨਾਂ ਸਾਈਡਾਂ 'ਤੇ ਪਾਉਣੇ ਨੇ। ਤੁਹਾਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਗਾ ਬਈ ਇੱਧਰੋਂ ਇੱਕ ਸਾਈਡ ਤੋਂ ਉੱਚਾ ਜਾਂ ਨੀਵਾਂ ਨਾ ਹੋਵੇ, ਦੋਨਾਂ ਸਾਈਡਾਂ ਤੋਂ ਬਰਾਬਰ ਹੋਣਾ ਚਾਹੀਦਾ ਹੈ ਇਸ ਦੀ ਸ਼ੇਪ। ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ ਉਸ ਉਸ ਨੂੰ ਵੀ ਉਸ ਤਰ੍ਹਾਂ ਪੂਣੀ ਦਾ ਮੋਟਾ ਪਾਸਾ ਉੱਤੇ ਰੱਖ ਕੇ ਅਤੇ ਪਤਲਾ ਪਾਸਾ ਥੱਲੇ ਰੱਖ ਕੇ ਲੜ ਨੂੰ ਲਗਾਉਣਾ ਹੈ। ਐਨ ਪੱਲਿਆਂ ਨੂੰ ਇਕੱਠੇ, ਲੜਾਂ ਨੂੰ ਇਕੱਠਾ ਕਰਕੇ ਤੁਸੀਂ ਇਸ ਲੜ ਨੂੰ ਵੀ ਐਨ ਪੂਰੇ ਵਲਾਂ ਦੇ ਵਿੱਚ ਲਗਾਉਣਾ ਹੈ। ਇਸ ਲੜ ਨੂੰ ਤੁਸੀਂ ਜੇ ਤੁਸੀਂ ਵਲਾਂ 'ਚ ਲਗਾਉਣਾ ਚਾਹੁੰਦੇ ਹੋ, ਤੁਸੀਂ ਵਲਾਂ 'ਚ ਵੀ ਲਗਾ ਸਕਦੇ ਹੋ। ਅਤੇ ਇਸ ਨੇ ਜਿਹੜਾ ਲੜ ਲਗਾਇਆ ਵੀਰ ਨੇ ਅਤੇ ਉਹ ਲਗਾਇਆ ਗਾ ਐਨ ਸਾਫ਼। ਇਹ ਲੜ ਤੁਸੀਂ ਨੇ ਜਿਹੜਾ ਸਾਫ਼ ਕਰਕੇ ਐਨ ਚੰਗੀ ਤਰ੍ਹਾਂ ਲੜ ਨੂੰ ਲਗਾਉਣਾ ਹੈ। ਇਸ ਦੇ ਨਾਲ ਤੁਹਾਡਾ ਜਿਹੜਾ ਗੋਲ ਦਸਤਾਰ ਆ ਗਈ ਉਹ ਵਧੀਆ ਲੱਗੂਗੀ। ਤੁਸੀਂ ਨੇ ਐਨ ਐਨ ਜਿਹੜਾ ਸਾਈਡ ਤੋਂ ਤੁਸੀਂ ਨੇ ਚੰਗੀ ਤਰ੍ਹਾਂ ਉਸਨੂੰ ਸੈੱਟ ਕਰ ਲੈਣਾ ਹੈ। ਤੇ ਜਿਹੜਾ ਤੁਹਾਡਾ ਜਿਹੜਾ ਬਾਕੀ ਦਾ ਲੜ ਰਹਿ ਜੂ, ਤੁਸੀਂ ਨੇ ਉਹ ਪਿੱਛੇ ਦੱਬ ਦੇਣਾ ਹੈ। ਜੇ ਤੁਹਾਡਾ ਪੂਰਾ ਵੱਡਾ ਲੜ ਆਉਂਦਾ ਹੈ, ਤੁਸੀਂ ਹੋਰ ਉਸਦਾ ਇੱਕ ਲੜ ਬਣਾ ਕੇ ਲਗਾ ਸਕਦੇ ਹੋ। ਐਂ ਤੁਸੀਂ ਨੇ ਉਸ ਚੰਗੀ ਤਰ੍ਹਾਂ ਉਸ ਲੜ ਨੂੰ, ਤੁਹਾਡਾ ਲੜ ਬਚਿਆ ਸੀ ਉਸਨੂੰ ਚੰਗੀ ਤਰ੍ਹਾਂ ਤੁਸੀਂ ਨੇ ਦੱਬ ਦੇਣਾ ਹੈ। ਅਤੇ ਜਿਹੜਾ ਪਰਨਾ ਉਹ ਮੂਹਰੋਂ ਤੁਸੀਂ ਨੇ ਥੋੜ੍ਹਾ ਜਿਹਾ ਅੰਦਰ ਕਰ ਲੈਣਾ ਹੈ ਮਿੱਡਾ। ਚੰਗੀ ਤਰ੍ਹਾਂ ਤੁਸੀਂ ਨੇ ਉਹਦੇ ਵਿੱਚ ਜਿਹੜਾ ਤੁਸੀਂ ਲੜ ਲਗਾਇਆ ਸੀ ਉਹਦੇ ਵਿੱਚ ਬਾਜ ਫੇਰ ਲੈਣਾ ਹੈ।
ਜਿਹੜੇ ਵਲ ਤੁਸੀਂ ਚੰਗੀ ਤਰ੍ਹਾਂ ਪਾ ਲੈਣੇ ਹਨ ਉੱਤੋਂ ਚੰਗੀ ਤਰ੍ਹਾਂ ਦੱਬ ਕੇ। ਤੇ ਪਿਛਲੀ ਸਾਈਡ ਜਿਹੜਾ ਬਾਜ ਦੀ ਮਦਦ ਨਾਲ ਸਾਰੇ ਪਾਸੇ ਤੁਸੀਂ ਚਾਰੇ ਪਾਸੇ ਵਲ ਪਾ ਲੈਣੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਚੰਗੀ ਤਰ੍ਹਾਂ ਨਾਲ ਵਲ ਪੁਲ ਪਾ ਕੇ ਤੇ ਜਿਹੜਾ ਪਰਨਾ ਦੀ ਤੁਸੀਂ ਸੈੱਟ ਕਰ ਲੈਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।